ਅਹ ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਵੀਰ Gurcharan Singh ਸਮਾਧ ਭਾਈ। ਦੋਸਤੋ, ਅੱਜ ਕੱਲ ਆਪਾਂ ਦੇਖਦੇ ਆਂ ਕਿ ਜਿਹੜੀਆਂ ਸਿਆਸੀ ਪਾਰਟੀਆਂ ਉਹ ਟਿਕਟਾਂ ਵੰਡ ਰਹੀਆਂ ਤੇ ਉਹਨਾਂ ਦੇ ਜਿੱਥੇ ਜਿੱਥੇ ਟਿਕਟਾਂ ਵੰਡੀਆਂ ਜਾਂਦੀਆਂ, ਉੱਥੇ ਉੱਥੇ ਕੁਝ ਬੰਦੇ ਉਸੇ ਹੀ ਪਾਰਟੀ ਦੇ ਵਿਰੋਧ 'ਚ ਖੜੇ ਹੋ ਜਾਂਦੇ ਆ, ਜਿਹੜੇ ਕਹਿੰਦੇ ਵੀ ਟਿਕਟ ਮਤਲਬ ਸਾਨੂੰ ਚਾਹੀਦੀ ਸੀ, ਜੇ ਸਾਨੂੰ ਨਹੀਂ ਦਿੰਦੇ ਤਾਂ ਅਸੀਂ ਵਿਰੋਧ ਕਰਾਂਗੇ। ਕਈ ਦੂਸਰੀਆਂ ਪਾਰਟੀਆਂ 'ਚ ਚਲੇ ਜਾਂਦੇ ਆ ਤੇ ਕਈ ਅੰਦਰ ਰਹਿ ਕੇ ਹੀ ਲੰਮਾ ਸਮਾਂ ਵਿਰੋਧ ਕਰਦੇ ਆ। ਕੁਝ ਬੰਦੇ ਸ਼ਾਂਤ ਹੋ ਕੇ ਨਾਲ ਵੀ ਚੱਲ ਪੈਂਦੇ ਆ ਤੇ ਕੁਝ ਬੰਦੇ ਵਿਰੋਧ 'ਚ ਡਟੇ ਵੀ ਰਹਿੰਦੇ ਆ। ਦੋਸਤੋ, ਇਹ 'ਚ ਕੋਈ ਸ਼ੱਕ ਨਹੀਂ ਵੀ ਇਸ ਵਾਰ ਜਿਹੜਾ ਵਿਰੋਧ ਹੋਇਆ ਸਭ ਤੋਂ ਵੱਧ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੋਇਆ ਸੀ, ਪਰ ਹੁਣ ਜਿਹੜਾ ਵਿਰੋਧ ਆ ਉਹ ਬਸ ਆਮ ਆਦਮੀ ਪਾਰਟੀ ਦੇ ਵਿੱਚ ਇੱਕਾ ਦੁੱਕਾ ਥੋੜੇ ਬਹੁਤੇ ਬੰਦੇ ਰਹਿ ਗਏ ਐ ਤੇ ਲਗਭਗ ਸ਼ਾਂਤ ਹੋ ਗਏ ਐ। ਇਹਦਾ ਕਾਰਨ ਸੀ ਜਿਹੜਾ ਸਭ ਤੋਂ ਵੱਧ ਆਮ ਆਦਮੀ ਪਾਰਟੀ 'ਚ ਸਭ ਤੋਂ ਵੱਧ ਵਿਰੋਧ ਕਿਉਂ ਹੋਇਆ ਸੀ, ਕਿਉਂਕਿ ਜਿਹੜੀ ਪਾਰਟੀ ਜਿੱਤ ਰਹੀ ਹੁੰਦੀ ਹੈ, ਜਿਹੜੀ ਪਾਰਟੀ ਦੇ ਮਗਰ ਲੋਕ ਸਾਰੇ ਦੀਂਹਦੇ ਹੋਣ ਤੇ ਉਹਦੇ ਵਿੱਚ ਫਿਰ ਸਭ ਤੋਂ ਵੱਧ ਵਿਰੋਧ ਹੁੰਦਾ ਹੀ ਹੁੰਦਾ ਹੈ। ਕਿਉਂਕਿ ਇੱਕ ਇਹਦਾ ਕਾਰਨ ਮੈਂ ਹੋਰ ਜਿਹੜਾ ਸਮਝਿਆ, ਜਿਹੜੇ ਸਾਡੇ ਲੀਡਰ ਆ, ਖਾਸ ਕਰਕੇ ਸਾਡੇ ਭਗਵੰਤ ਮਾਨ ਜੀ, ਉਹ ਜਦੋਂ ਵੀ ਰੈਲੀਆਂ ਕਰਦੇ ਹੁੰਦੇ ਸੀ ਤੇ ਰੈਲੀਆਂ ਦੇ ਵਿੱਚ ਨਾ ਕੁਛ ਉਹ ਇਹ ਗੱਲ ਵਾਰ-ਵਾਰ ਕਹਿੰਦੇ ਹੁੰਦੇ ਸੀ ਵੀ ਜਿਹੜੀਆਂ ਇਹ ਟਿਕਟਾਂ ਇਹ ਆ ਤੁਹਾਡੇ ਤੋਂ ਹੀ ਦਿੱਤੀਆਂ ਜਾਣੀਆਂ। ਔਰ ਖਾਸ ਕਰਕੇ ਇੱਕ ਉਹਨਾਂ ਦੇ ਲਫ਼ਜ਼ ਹੁੰਦੇ ਸੀ ਵੀ ਜੀਤੇ ਪੈਂਚਰਾਂ ਵਾਲੇ ਨੂੰ, ਸ਼ਾਮੇ ਕੁਲਫੀ ਵਾਲੇ ਨੂੰ, ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀਗੀਆਂ। ਸੋ ਉਹ ਗੱਲਾਂ ਸੁਣ ਕੇ ਨਾ ਗਰੀਬ ਗੁਰਬੇ ਜਿਹੜੇ ਸੀਗੇ, ਜਿਹੜੇ ਸੋਚਦੇ ਸੀ, ਜਿਨ੍ਹਾਂ ਵੀ ਮਤਲਬ ਕਦੇ ਮੈਂਬਰੀ ਦੀ, ਪੰਚਾਇਤ ਮੈਂਬਰੀ ਦੀ ਚੋਣ ਵੀ ਨਹੀਂ ਸੀ ਲੜੀ ਤੇ ਲੜਨ ਬਾਰੇ ਸੋਚਿਆ ਵੀ ਨਹੀਂ ਸੀ, ਕਿਉਂਕਿ ਇਹੋ ਜਿਹੀਆਂ ਪਾਰਟੀਆਂ ਦਾ ਕਬਜ਼ਾ ਸੀ ਜਿੱਥੇ ਤੁਸੀਂ ਸੋਚ ਵੀ ਨਹੀਂ ਸੀ ਸਕਦੇ ਕਿਤੇ। ਤੇ ਉਹ ਬੰਦੇ ਵੀ ਪਰ ਤੋਲਣ ਲੱਗ ਗਏ ਸੀ ਵੀ ਯਾਰ ਫਿਰ ਐਮਐਲਏ ਦੀ ਟਿਕਟ ਤਾਂ ਮੈਂ ਵੀ ਲੈ ਸਕਦਾ, ਜੇ ਪੈਂਚਰਾਂ ਵਾਲਿਆਂ ਨੂੰ ਹੀ ਦੇਣੀ ਹੈ, ਦਿਹਾੜੀਦਾਰਾਂ ਨੂੰ ਹੀ ਦੇਣੀ ਹੈ, ਤਾਂ ਹਰ ਬੰਦੇ ਨੇ ਪਰ ਤੋਲਣੇ ਸ਼ੁਰੂ ਕਰਤੇ। ਪਰ ਇਹ ਚੀਜ਼ ਨਹੀਂ ਕਿਸੇ ਨੇ ਸੋਚੀ ਵੀ ਇੱਕ ਸੀਟ ਤੋਂ ਸਿਰਫ ਇੱਕ ਬੰਦੇ ਨੂੰ ਹੀ ਟਿਕਟ ਮਿਲੂਗੀ।